ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਉ ਸਖੀ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਉ ਸਖੀ। ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਹਰ ਗਾਉ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਭਇਆ, ਪ੍ਰਭ ਆਗਮ ਸੁਣਿਆ। ਮਨ ਚਾਉ, ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਉ ਸਖੀ। ਮੰਦਰ ਬਣਿਆ, ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਮਨ ਚਾਉ ਭਇਆ, ਪ੍ਰਭ ਇਹੋ ਮੰਦਰ ਬਣਿਆ, ਇਹੋ ਮੰਦਰ ਬਣਿਆ। ਮਨ ਚਾਉ ਭਇਆ, ਪ੍ਰਭ ਆਗਮ ਸੁਣਿਆ। ਹਰ ਮੰਗਲ ਗਾਉ ਸਖੀ। ਹੋਵੇ ਪਾਈ, ਧੰਨ ਧੰਨ ਪਿਤਾ, ਧੰਨ ਜਿਨ ਗੁਰੂ ਜਣਿਆ ਮਾਏ। ਧੰਨ ਧੰਨ ਕੁਲ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ।
ਸਤਿਕਾਰਯੋਗ ਮੈਂਬਰ ਜਿਹੜੇ ਇਸ ਹਲਕੇ ਦੇ ਵਿੱਚ ਬੜੀਆਂ ਵਧੀਆ ਸੇਵਾਵਾਂ ਨਿਭਾ ਰਹੇ ਨੇ, ਸੁਚੱਜੇ ਢੰਗ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ, ਜਥੇਦਾਰ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਉਹ ਵੀ ਪਹੁੰਚੇ।
ਅਰਜਨ ਸਾਹਿਬ ਜੀ ਨੇ ਇੰਨੇ ਹਿੱਕ ਦੇ ਨਾਲ ਲਾ ਕੇ ਕਹਿ ਦਿੱਤਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਆਪਣੇ ਵਰਗਾ ਹੀ ਸਿੱਖਾਂ ਨੂੰ ਬਣਾ ਦਿੱਤਾ। ਇਹ ਵਡਿਆਈ ਕੇਵਲ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਗੁਰੂ ਕੇ ਸਿੱਖੋ ਤੁਹਾਨੂੰ ਪ੍ਰਾਪਤ ਹੁੰਦੀ ਹੈ।
ਗੁਰਸਿੱਖਾਂ ਨੂੰ, ਸੇਵਕਾਂ ਨੂੰ, ਤੋ ਇੰਨੀ ਕੁ ਸੇਵਾ ਪ੍ਰਵਾਨ ਕਰ ਲੈਣੀ। ਸਮਾਂ ਮੈਂ ਦੋ ਚਾਰ ਮਿੰਟ ਉੱਤੇ ਤੇ ਆ ਕੇ ਟਿਕ ਗਿਆ। ਦੁਨੀਆ ਨੂੰ ਤਾਰਨ ਦੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਰਚਨਾ ਕੀਤੀ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਅਕਾਲ ਪੁਰਖ ਦਾ। ਹੌਰੋ ਚੜਿਓ ਆਕਾਸ਼, ਕਹਿੰਦੇ ਅਕਾਲ ਪੁਰਖ ਭਗਵਾਨ ਨੇ ਦੋਨਾਂ ਨੂੰ ਆਪਣੇ ਹੱਥ ਤੇ ਰੱਖਿਆ, ਇੱਕ ਧਰਤੀ ਵਾਲੇ ਸੱਚਖੰਡ ਨੂੰ, ਹਰਿਮੰਦਰ ਸਾਹਿਬ ਨੂੰ, ਤੇ ਇੱਕ ਬੈਕੁੰਠ ਵਾਲੇ ਨੂੰ, ਦੋਵਾਂ ਪਾਸਿਆਂ ਦੋ ਪਲੜਿਆਂ ਵਿੱਚ ਰੱਖਿਆ। ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦ ਵਿੱਚ ਬਿਠਾ ਕੇ ਕੁਝ ਕਹਿਣ ਦਾ ਇਹ ਬਲ ਦਿੱਤਾ ਦਾਸ ਨੂੰ, ਸਮੂਹ ਸਮੁੱਚੀ ਸਾਧ ਸੰਗਤ ਦਾ, ਸਮੁੱਚੇ ਪ੍ਰਬੰਧ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਇੱਥੋਂ ਦੇ ਸਾਹਿਬਾਨ ਸ਼੍ਰੋਮਣੀ ਕਮੇਟੀ ਦੇ ਭਾਈ ਅਮਰਜੀਤ ਸਿੰਘ ਜੀ ਚਾਵਲਾ ਸਾਹਿਬ, ਸਮੇਂ-ਸਮੇਂ ਅਨੁਸਾਰ ਜਿਹੜੇ ਦਾਸ ਨੂੰ ਨਿਵਾਜਦੇ ਰਹਿੰਦੇ ਨੇ, ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ। ਹੈੱਡ ਗ੍ਰੰਥੀ ਸਾਹਿਬਾਨ ਭਾਈ ਜੋਗਿੰਦਰ ਸਿੰਘ, ਸਾਰਿਆਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ। ਹਉ ਕਿਆ ਸਾਲਾਹੀ ਕਿਰਮ ਜੰਤ ਵੱਡੀ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮੁਬਾਰਕ ਦਿਹਾੜਾ ਹੈ, ਜਿਸ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਅੱਜ ਦੇ ਦਿਹਾੜੇ ਹੋਇਆ ਸੀ, ਪਿਤਾ ਗੁਰੂ ਰਾਮਦਾਸ ਜੀ ਅਤੇ ਮਾਤਾ ਭਾਨੀ ਜੀ ਦੇ ਗ੍ਰਹਿ ਵਿਖੇ। ਸੋ ਅੱਜ ਇਸ ਇਲਾਕੇ ਦੀਆਂ ਸੰਗਤਾਂ ਬਹੁਤ ਸ਼ਰਧਾ ਭਾਵਨਾ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੇ ਪਾਵਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਇਸ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀਆਂ। ਇਸ ਮੌਕੇ ਜਿੱਥੇ ਜੋ ਸਾਹਿਬ ਸ੍ਰੀ ਗੁਰੂ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸੁਰਿੰਦਰ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ, ਉੱਥੇ ਨਾਲ ਦੀ ਨਾਲ ਜੋ ਸਾਡੇ ਕਥਾਵਾਚਕ ਰੋਜ਼ਾਨਾ ਤਖਤ ਸਾਹਿਬ ਤੋਂ ਹੀ ਕਥਾ ਕਰਕੇ ਉਹ ਲੋਕ ਗੁਰਮਤਿ ਦਾ ਜਿਹੜਾ ਵਿਖਿਆਨ ਆ ਉਹ ਕਰਦੇ ਆ, ਉਹਨਾਂ ਨੇ ਕਥਾ ਦੁਆਰਾ ਹਾਜ਼ਰੀ ਭਰੀ ਹੈ। ਬਹੁਤ ਹੀ ਮਹਾਨ ਜੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਕੁਰਬਾਨੀ, ਉਹਨਾਂ ਦਾ ਜੋ ਬਹੁਤ ਮਹਾਨ ਦੇਣ ਹੈ, ਜਿੱਥੇ ਉਹ ਸਭ ਤੋਂ ਵੱਡੀ ਉਹਨਾਂ ਦੀ ਜਿਹੜੀ ਦੇਣ ਸਾਨੂੰ ਜੋ ਸਮੁੱਚੀ ਲੁਕਾਈ ਨੂੰ ਉਹ ਗੁਰਬਾਣੀ ਦੇ ਬੋਝੇ ਹੋਣ ਕਰਕੇ, ਜੋ ਗੁਰਬਾਣੀ ਦਾ ਸਤਿਗੁਰੂ ਜੀ ਨੇ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤੱਕ ਜਿੰਨੀ ਬਾਣੀ ਸੀ, ਉਹਨਾਂ ਨੂੰ ਇੱਕ ਗ੍ਰੰਥ ਦੇ ਰੂਪ ਵਿੱਚ ਉਹਨਾਂ ਨੇ ਸੰਪਾਦਿਤ ਕਰਕੇ ਭਾਈ ਗੁਰਦਾਸ ਜੀ ਕੋਲ ਸਾਰੀ ਬਾਣੀ ਲਿਖਵਾ ਕੇ ਇਸ ਦਾ ਪ੍ਰਕਾਸ਼ ਜੋ ਸ੍ਰੀ ਹਰਿਮੰਦਰ ਸਾਹਿਬ ਵਿਖੇ ਕੀਤਾ ਅਤੇ ਸਮੁੱਚੀ ਦੁਨੀਆ ਨੂੰ ਇਹ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਮਹਾਨ ਸੰਦੇਸ਼ ਦੇ ਨਾਲ ਜੋੜ ਕੇ ਲੋਕਾਂ ਨੂੰ ਜੋ ਸੱਚ ਦਾ ਮਾਰਗ ਉਹਨਾਂ ਨੂੰ ਦਿਖਾਇਆ, ਤਾਂ ਜੋ ਦੁਨੀਆ ਜੋ ਸੇਧ ਆਪਣੀ ਜੀਵਨ ਦੀ ਉਹ ਗੁਰਬਾਣੀ ਤੋਂ ਲੈ ਲੈ ਸਕੇ। ਅਤੇ ਉਸ ਤੋਂ ਜਿਹੜੀ ਮਹਾਨ ਸਤਿਗੁਰਾਂ ਦੀ ਘਾਲਣਾ ਕੁਰਬਾਨੀ ਉਹਨਾਂ ਦੀ, ਜਦੋਂ ਉਸ ਮੌਕੇ ਦੀ ਹਕੂਮਤ ਸੀ ਜੋ ਸਤਿਗੁਰੂ ਜੀ ਦੇ ਵੱਧਦੇ ਹੋਏ ਪ੍ਰਭਾਵ ਨੂੰ ਅਤੇ ਸੰਗਤਾਂ ਦਾ ਜੋ ਦਾਇਰਾ ਬਹੁਤ ਵੱਡਾ ਹੋ ਰਿਹਾ ਸੀ ਉਸ ਨੂੰ ਬਰਦਾਸ਼ਤ ਨਹੀਂ ਕਰ ਰਹੀ ਸੀ, ਤਾਂ ਜਹਾਂਗੀਰ ਬਾਦਸ਼ਾਹ ਨੇ ਇਸ ਨੂੰ ਝੂਠ ਦੀ ਦੁਕਾਨ ਦਾ ਨਾਂ ਦੇ ਕੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਖਿਲਾਫ ਜੋ ਬੜੀ ਵੱਡੀ ਇਨਕੁਆਰੀ ਇੱਕ ਮਾਰਕ ਕਰਕੇ ਉਹਨਾਂ ਦੇ ਖਿਲਾਫ ਇੱਕ ਫਤਵਾ ਜਾਰੀ ਕਰਕੇ ਉਹਨਾਂ ਨੂੰ ਸ਼ਹੀਦ ਕਰਨ ਦਾ ਹੁਕਮ ਦਿੱਤਾ ਅਤੇ ਜਿਸ ਦੇ ਲਈ ਡਿਊਟੀ ਜਿਹੜੀ ਹੈ ਉਹ ਚੰਦੂ ਜੋ ਹਿੰਦੂ ਧਰਮ ਦੇ ਨਾਲ ਸੰਬੰਧਿਤ ਵਿਅਕਤੀ ਸੀ ਉਸ ਦੀ ਲਾਈ। ਅਤੇ ਸਤਿਗੁਰਾਂ ਨੂੰ ਆਪਾਂ ਸਾਰੇ ਇਤਿਹਾਸ ਬਾਰੇ ਜਾਣਦੇ ਹਾਂ ਕਿ ਕਿਵੇਂ ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਅਤੇ ਸਿਰ ਦੇ ਵਿੱਚ ਉਹਨਾਂ ਦੇ ਸੀਸ ਦੇ ਵਿੱਚ ਤੱਤੀ ਰੇਤਾ ਜਿਹੜੀ ਹੈ ਉਹ ਵੀ ਪਾਈ ਗਈ, ਜਿਸ ਦੇ ਨਾਲ ਸਤਿਗੁਰਾਂ ਦੇ ਸਰੀਰ ਉੱਤੇ ਬਹੁਤ ਛਾਲੇ ਹੋ ਗਏ ਅਤੇ ਅਖੀਰ ਤੇ ਉਹਨਾਂ ਨੂੰ ਨੇੜੇ ਹੀ ਲੱਗਦੀ ਜਿਹੜੀ ਰਾਵੀ ਨਦੀ ਸੀ ਉਸ ਵਿੱਚ ਰੋੜ ਕੇ ਜੋ ਸਤਿਗੁਰੂ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਅੱਜ ਸਤਿਗੁਰਾਂ ਦਾ ਉਹ ਮਹਾਨ ਪਾਵਨ ਪ੍ਰਕਾਸ਼ ਪੁਰਬ ਜੋ ਧੰਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਦੋਹਿਤਾ ਬਾਣੀ ਕਾ ਬੋਝਾ ਉਹਨਾਂ ਨੂੰ ਵਰ ਦਿੱਤਾ ਸੀ, ਸੋ ਸਤਿਗੁਰੂ ਜੀ ਨੇ ਬਹੁਤ ਮਹਾਨ ਕਿਰਪਾ ਕਰਕੇ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਹਾਨ ਜੋ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਬਾਣੀ ਦਾ ਸਰੂਪ ਸਾਨੂੰ ਬਖਸ਼ਿਸ਼ ਕੀਤਾ। ਤੇ ਨਾਲ ਦੀ ਨਾਲ ਅੱਜ ਭਗਤ ਧੰਨਾ ਜੀ ਦਾ ਵੀ ਪ੍ਰਕਾਸ਼ ਦਿਹਾੜਾ, ਉਹਨਾਂ ਦਾ ਜਨਮ ਦਿਹਾੜਾ ਵੀ ਅੱਜ ਇਸੇ ਸਥਾਨ ਤੇ ਨਾਲ ਹੀ ਮਨਾਇਆ ਜਾ ਰਿਹਾ, ਕਿਉਂਕਿ ਭਗਤ ਧੰਨਾ ਜੀ ਦੀ ਜੋ ਅਸੀਂ ਜੀਵਨ ਦੀ ਸਾਖੀ ਸਰਵਣ ਕਰਦੇ ਹਾਂ ਉਹ ਵੀ ਬਹੁਤ ਹੀ ਸ਼ਰਧਾ ਤੇ ਭਾਵਨਾ ਵਾਲੀ ਕਿ ਕਿਵੇਂ ਇੱਕ ਫਰੇਬ ਦੇ ਨਾਲ ਪੰਡਤ ਨੂੰ ਦਿੱਤਾ ਗਿਆ ਪੱਥਰ, ਜਿਸ ਨੂੰ ਉਹਨਾਂ ਨੇ ਭਗਵਾਨ ਮੰਨ ਕੇ, ਕਿਉਂਕਿ ਪੰਡਤ ਰੋਜ਼ ਪੂਜਾ ਕਰਦਾ ਸੀ, ਉਹ ਲੈ ਆਏ ਅਤੇ ਲੇਕਿਨ ਜਦੋਂ ਉਹਨਾਂ ਦਾ ਹੱਥ ਅਕਾਲ ਪੁਰਖ ਵਾਹਿਗੁਰੂ ਨੇ ਵੇਖਿਆ ਤਾਂ ਉਹਨਾਂ ਨੇ ਪ੍ਰਗਟ ਹੋ ਕੇ ਆਪਣੇ ਭਗਤ ਦੀ ਲਾਜ ਰੱਖੀ। ਸੋ ਅੱਜ ਉਹਨਾਂ ਦਾ ਪਾਵਨ ਦਿਹਾੜਾ ਹੈ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ, ਸਾਡੇ ਤਖਤ ਸਾਹਿਬ ਜੀ ਦੇ ਮੈਨੇਜਰ ਭਾਈ ਮਲਕੀਤ ਸਿੰਘ, ਸਰਦਾਰ ਹਰਦੇਵ ਸਿੰਘ, ਉਹਨਾਂ ਵੱਲੋਂ, ਸਾਰਿਆਂ ਵੱਲੋਂ ਸਮੁੱਚਾ।